ਮੈਂ ਤਾਂ ਅਚਨਚੇਤ ਇੱਥੇ ਆਇਆ ਸੀ ਤੇ ਮੈਨੂੰ ਆਪਣੇ ਕੁਝ ਪੱਤਰਕਾਰ ਭਾਈਚਾਰੇ ਦੇ ਬੰਦੇ ਨੇ ਦੱਸਿਆ ਬਈ ਡੀਐਸਪੀ ਭੁੱਚੋ ਦੇ ਦਫ਼ਤਰ ਦੇ ਵਿੱਚੋਂ ਕੁਝ ਰਿਕਾਰਡ ਕੱਢਿਆ ਗਿਆ ਔਰ ਉਸ ਰਿਕਾਰਡ ਨੂੰ ਅੱਗ ਲਾਈ ਗਈ। ਕਿਉਂਕਿ ਅਫਸਰ ਕੋਈ ਮੌਕੇ ਤੇ ਹੈ ਨਹੀਂ ਸੀ, ਇਸ ਲਈ ਇਹ ਜਾਣਕਾਰੀ ਤਾਂ ਨਹੀਂ ਮਿਲ ਸਕੀ ਕਿ ਕੀ ਇਹਦੀ ਪ੍ਰਵਾਨਗੀ ਲਈ ਹੈ। ਅਗਰ ਬਗੈਰ ਪ੍ਰਵਾਨਗੀ ਤੋਂ ਕੋਈ ਵੀ ਰਿਕਾਰਡ ਸਾੜਿਆ ਜਾਂਦਾ ਹੈ ਤਾਂ ਉਹਦੇ ਨਾਲ ਪ੍ਰੋਬਲਮਸ ਬੜੀਆਂ ਖੜੀਆਂ ਹੋ ਸਕਦੀਆਂ। ਬੇਸ਼ੱਕ ਰਿਕਾਰਡ ਪੁਰਾਣਾ ਹੋਵੇ, ਪੁਰਾਣੇ ਰਿਕਾਰਡ ਵਾਸਤੇ ਵੀ ਇੱਕ ਸਮਾਂ ਸੀਮਾ ਰੱਖੀ ਹੁੰਦੀ ਹੈ, ਪਰ ਜਿਵੇਂ ਕਿ ਤੁਸੀਂ ਸਾਰੇ ਲੋਕ ਦੱਸੀ ਜਾਂਦੇ ਹੋ ਕਿ ਦੋ ਹਜ਼ਾਰ ਤੇਈ ਦਾ ਰਿਕਾਰਡ ਵੀ ਹੈਗਾ, ਉਹਦੇ ਦੇ ਨੰਬਰ ਲੱਗੇ ਹੋਏ ਆ, ਡੇਟਾਂ ਪਈਆਂ ਹੋਈਆਂ। ਇਹਦੇ ਨਾਲ ਤਾਂ ਬਹੁਤ ਸਾਰੇ ਸਬੂਤ ਖਤਮ ਹੋ ਜਾਂਦੇ। ਸਬੂਤ ਬੇਸ਼ੱਕ ਇੱਕ ਦਰਖਾਸਤਾਂ ਫਾਈਲ ਕੀਤੀਆਂ ਹੋਣ, ਮੰਨ ਲਓ ਕਿਸੇ ਬੰਦੇ ਨੂੰ ਆਰਟੀਆਈ ਚਾਹੀਦੀ ਹੈ, ਉਹਨੇ ਉਹ ਆਰਟੀਆਈ ਲੈ ਕੇ ਕਿਸੇ ਕੇਸ ਦੇ ਵਿੱਚ ਲਾਉਣਾ ਹੋਵੇ, ਕੋਰਟ ਦੇ ਕੇਸ ਲਾਉਣੀ ਹੋਵੇ, ਕਿਤੇ ਅਫੀਸ਼ੀਅਲ ਹੋਰ ਲਾਉਣੀ ਹੋਵੇ, ਬੰਦਾ ਆਰਟੀਆਈ ਅਪਲਾਈ ਕਰੂਗਾ, ਉਹਨੂੰ ਆਰਟੀਆਈ ਕਿੱਥੋਂ ਦੇਊਗੀ ਪੁਲਿਸ? ਪੁਲਿਸ ਜਾਂ ਕੋਈ ਵੀ ਸਰਕਾਰੀ ਮਾਮਲਾ ਹੈ, ਮੇਰੇ ਖਿਆਲ ਮੁਤਾਬਕ ਜੇ ਪ੍ਰਵਾਨਗੀ ਨਹੀਂ ਲਈ ਤਾਂ ਇਹ ਇੱਕ ਗੰਭੀਰ ਕੁਤਾਹੀ ਨਹੀਂ, ਗੰਭੀਰ ਬੱਜਰ ਗੁਨਾਹ ਹੈ ਔਰ ਇਹਦੀ ਪੜਤਾਲ ਪ੍ਰੋਪਰ ਹੋਣੀ ਚਾਹੀਦੀ ਹੈ। ਜਿਹੜਾ ਗੁਨਾਹਗਾਰ ਪਾਇਆ ਜਾਂਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ। ਮੈਂ ਤਾਂ ਅਚਨਚੇਤ ਇੱਥੇ ਆਇਆ ਸੀ ਤੇ ਮੈਨੂੰ ਆਪਣੇ ਕੁਝ ਪੱਤਰਕਾਰ ਭਾਈਚਾਰੇ ਦੇ ਬੰਦੇ ਨੇ ਦੱਸਿਆ ਬਈ ਡੀਐਸਪੀ ਭੁੱਚੋ ਦੇ ਦਫ਼ਤਰ ਦੇ ਵਿੱਚੋਂ ਕੁਝ ਰਿਕਾਰਡ ਕੱਢਿਆ ਗਿਆ ਔਰ ਉਸ ਰਿਕਾਰਡ ਨੂੰ ਅੱਗ ਲਾਈ ਗਈ। ਕਿਉਂਕਿ ਅਫਸਰ ਕੋਈ ਮੌਕੇ ਤੇ ਹੈ ਨਹੀਂ ਸੀ, ਇਸ ਲਈ ਇਹ ਜਾਣਕਾਰੀ ਤਾਂ ਨਹੀਂ ਮਿਲ ਸਕੀ ਕਿ ਕੀ ਇਹਦੀ ਪ੍ਰਵਾਨਗੀ ਲਈ ਹੈ। ਅਗਰ ਬਗੈਰ ਪ੍ਰਵਾਨਗੀ ਤੋਂ ਕੋਈ ਵੀ ਰਿਕਾਰਡ ਸਾੜਿਆ ਜਾਂਦਾ ਹੈ ਤਾਂ ਉਹਦੇ ਨਾਲ ਪ੍ਰੋਬਲਮਸ ਬੜੀਆਂ ਖੜੀਆਂ ਹੋ ਸਕਦੀਆਂ। ਬੇਸ਼ੱਕ ਰਿਕਾਰਡ ਪੁਰਾਣਾ ਹੋਵੇ, ਪੁਰਾਣੇ ਰਿਕਾਰਡ ਵਾਸਤੇ ਵੀ ਇੱਕ ਸਮਾਂ ਸੀਮਾ ਰੱਖੀ ਹੁੰਦੀ ਹੈ, ਪਰ ਜਿਵੇਂ ਕਿ ਤੁਸੀਂ ਸਾਰੇ ਲੋਕ ਦੱਸੀ ਜਾਂਦੇ ਹੋ ਕਿ ਦੋ ਹਜ਼ਾਰ ਤੇਈ ਦਾ ਰਿਕਾਰਡ ਵੀ ਹੈਗਾ, ਉਹਦੇ ਦੇ ਨੰਬਰ ਲੱਗੇ ਹੋਏ ਆ, ਡੇਟਾਂ ਪਈਆਂ ਹੋਈਆਂ। ਇਹਦੇ ਨਾਲ ਤਾਂ ਬਹੁਤ ਸਾਰੇ ਸਬੂਤ ਖਤਮ ਹੋ ਜਾਂਦੇ। ਸਬੂਤ ਬੇਸ਼ੱਕ ਇੱਕ ਦਰਖਾਸਤਾਂ ਫਾਈਲ ਕੀਤੀਆਂ ਹੋਣ, ਮੰਨ ਲਓ ਕਿਸੇ ਬੰਦੇ ਨੂੰ ਆਰਟੀਆਈ ਚਾਹੀਦੀ ਹੈ, ਉਹਨੇ ਉਹ ਆਰਟੀਆਈ ਲੈ ਕੇ ਕਿਸੇ ਕੇਸ ਦੇ ਵਿੱਚ ਲਾਉਣਾ ਹੋਵੇ, ਕੋਰਟ ਦੇ ਕੇਸ ਲਾਉਣੀ ਹੋਵੇ, ਕਿਤੇ ਅਫੀਸ਼ੀਅਲ ਹੋਰ ਲਾਉਣੀ ਹੋਵੇ, ਬੰਦਾ ਆਰਟੀਆਈ ਅਪਲਾਈ ਕਰੂਗਾ, ਉਹਨੂੰ ਆਰਟੀਆਈ ਕਿੱਥੋਂ ਦੇਊਗੀ ਪੁਲਿਸ? ਪੁਲਿਸ ਜਾਂ ਕੋਈ ਵੀ ਸਰਕਾਰੀ ਮਾਮਲਾ ਹੈ, ਮੇਰੇ ਖਿਆਲ ਮੁਤਾਬਕ ਜੇ ਪ੍ਰਵਾਨਗੀ ਨਹੀਂ ਲਈ ਤਾਂ ਇਹ ਇੱਕ ਗੰਭੀਰ ਕੁਤਾਹੀ ਨਹੀਂ, ਗੰਭੀਰ ਬੱਜਰ ਗੁਨਾਹ ਹੈ ਔਰ ਇਹਦੀ ਪੜਤਾਲ ਪ੍ਰੋਪਰ ਹੋਣੀ ਚਾਹੀਦੀ ਹੈ। ਜਿਹੜਾ ਗੁਨਾਹਗਾਰ ਪਾਇਆ ਜਾਂਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ।